ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਸਿਰਫ ਬਾਸਮਤੀ ਵਾਲੇ ਭਰਾਵਾਂ ਲਈ ਆ। ਬਾਸਮਤੀ ਲੇਟ ਲਾਈ ਸੀ ਬਈ, ਇਹ ਦੋ ਤਿੰਨ ਤਰੀਕ ਦੀ ਲੱਗੀ ਹੋਈ ਹੈ। ਬਾਸਮਤੀ ਸਤਾਰਾਂ ਅਠਾਰਾਂ ਕਿਸਮ ਆ ਤੇ ਇਹਦੇ ਵਿੱਚ ਅੱਜ ਜ਼ਿੰਕ ਪਾ ਰਹੇ ਆ ਅੱਠ ਅੱਠ ਕਿੱਲੋ, ਕਿੱਲੇ ਦੇ ਹਿਸਾਬ ਦੇ ਨਾਲ ਤੇਤੀ ਪਰਸੈਂਟ। ਤੇ ਆਹ ਕੰਡੀਸ਼ਨ ਚੈੱਕ ਕਰ ਲਓ ਬਈ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਬੂਟਾ। ਲਓ ਜੀ, ਆਹ ਬੂਟੇ ਦੀ ਕੰਡੀਸ਼ਨ ਹੈ। ਤੇ ਇਹਦੇ ਵਿੱਚ ਪਾਇਆ ਹੁਣ ਕੀ ਕੀ ਹੈ? ਇਹਦੇ ਵਿੱਚ ਸਤਾਰਾਂ ਕਿੱਲੋ ਯੂਰੀਆ ਪਾਈ ਆ, ਉਹਦੀ ਮੈਂ ਵੀਡੀਓ ਵੀ ਪਾਈ ਹੋਈ ਆ। ਬਾਰਾਂ ਕਿਲੋ ਇਹਦੇ ਚ ਕਿੱਲੇ ਦੇ ਹਿਸਾਬ ਨਾਲ ਡੀਏਪੀ ਪਈ ਹੋਈ ਆ, ਉਹਦੀ ਵੀਡੀਓ ਵੀ ਪਾਈ ਹੋਈ ਆ। ਜੰਤਰ ਇਹਦੇ ਚ ਵਾਇਆ ਹੋਇਆ ਸੀ, ਇੱਕ ਇਹਦੇ ਵਿੱਚ ਥਾਇਆਫਨੇਟ ਮਿਥਾਈਲ ਫੰਗੀਸਾਈਡ ਪਾਇਆ ਹੋਇਆ, ਉਹਦੀ ਹਾਲਾਂਕਿ ਮੌਸਮ ਦੇ ਅਕੋਰਡਿੰਗ ਨੀਡ ਨਹੀਂ ਸੀ, ਮੈਂ ਉਹ ਕਾਪੀ ਤੇ ਨੋਟ ਕਰ ਲਿਆ ਵੀ ਅਗਲੀ ਵਾਰੀ ਜੇ ਤਾਂ ਮੌਸਮ ਠੰਡਾ ਹੋਇਆ ਤਾਂ ਨਹੀਂ ਪਾਉਣਾ, ਜੇ ਮੌਸਮ ਥੋੜ੍ਹਾ ਜਿਹਾ ਗਰਮ ਰਿਹਾ ਤਾਂ ਪਾ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਸੋਲਾਂ ਦਿਨਾਂ ਦਾ ਹੋ ਗਈ ਇਹ, ਨਹਿਰ ਦੇ ਪਾਣੀ ਨਾਲ ਇਹਨੂੰ ਕੱਦੂ ਹੋਇਆ ਸੀ ਤੇ ਇੱਕ ਪਾਣੀ ਨਹਿਰ ਦਾ ਉੱਤੋਂ ਲੱਗ ਗਿਆ ਇਹਨੂੰ। ਮੋਟਰ ਦਾ ਪਾਣੀ ਹੈ ਜਿਹੜਾ ਸਾਡੇ ਕੋਲੇ ਵੀਰੇ ਤਿੰਨ ਤੋਂ ਲੈ ਕੇ ਚਾਰ ਨੰਬਰ ਆ, ਇੱਕ ਦਾ ਤਿੰਨ ਨੰਬਰ, ਇੱਕ ਦਾ ਚਾਰ ਨੰਬਰ ਆ। ਕੰਡਕਟੈਂਸ ਆ ਜਿਹੜੀ, ਜਿਹਨੂੰ ਚਾਲਕਤਾ ਕਹਿ ਦਿੰਦੇ ਆ, ਉਹ ਬਹੁਤ ਜ਼ਿਆਦਾ। ਨਹਿਰ ਦੇ ਪਾਣੀ ਬਚਾਈ ਖੜਾ। ਸਾਡੇ ਕੋਲੇ ਵੈਰਾਈਟੀ ਜਿਹੜੀ ਸੀ ਆਰ ਦੋ ਸੌ ਬਾਰਾਂ ਵੀ ਲਾਈ ਹੋਈ ਆ ਬਾਈ, ਸੁਪਰ ਦੋ ਸੌ ਬਾਰਾਂ, ਅਠਾਈ ਪੀ ਸਤਾਹਠ ਵੀ ਆ, ਹੈ ਨਾ, ਤੇ ਬਾਸਮਤੀ ਵੀ ਆ, ਅਠਾਰਾਂ ਪਚਾਸੀ ਵੀ ਆ ਤੇ ਸਤਾਰਾਂ ਅਠਾਰਾਂ ਵੀ ਆ। ਇਹਦੇ ਵਿੱਚ ਹੁਣ ਅੱਠ ਅੱਠ ਕਿੱਲੋ ਬਾਈ zinc ਤੇਤੀ ਪਰਸੈਂਟ ਪਾ ਰਹੇ ਆ ਅੱਜ। ਅੱਜ ਜਿਹੜੀ ਪਾ ਰਹੇ ਆ ਇੰਡੋਰਾਮਾ ਕੰਪਨੀ ਦੀ ਹੈ ਬਾਈ, ਪਹਿਲਾਂ ਝੋਨੇ ਦੇ ਵਿੱਚ ਪਾਈ ਸੀ, ਉਹ ਹੋਰ ਜ਼ਿੰਕ ਪਾਈ ਸੀ। ਇਹ ਅਲੱਗ-ਅਲੱਗ ਕੰਪਨੀਆਂ ਦੀ। ਮੈਂ ਖੇਤ ਦੇ ਵਿੱਚ ਮੇਰੇ ਕੋਲੇ ਪੰਦਰਾਂ ਸੋਲਾਂ ਕਿੱਲੇ, ਸੋਲਾਂ ਸਤਾਰਾਂ ਕਿੱਲੇ ਵਾਹਣ ਦੇ ਨੇ ਤੇ ਉਹਦੇ ਵਿੱਚ ਹਰੇਕ ਵਾਹਣ ਦੇ ਵਿੱਚ ਮੈਂ ਅਲੱਗ-ਅਲੱਗ ਚੀਜ਼ ਪਾਉਣਾ, ਹਰੇਕ ਕੰਪਨੀ ਦੀ ਪਾਉਣਾ, ਹਰੇਕ ਕੰਪਨੀ ਨੂੰ ਆਪਾਂ ਪਹਿਲ ਦੇਈਦੀ ਹੈ ਬਾਈ। ਜਿਹੜੀ ਸਸਤੀ ਮਿਲ ਜੇ ਉੱਥੋਂ ਉਹ ਦੁਕਾਨ ਤੋਂ ਆਪਾਂ ਦਵਾਈ ਲੈ ਆਉਣੇ ਆ। ਇੱਕ ਸਾਡਾ ਮਿੱਤਰ ਹੈਗਾ ਬੋਹਾ ਤੋਂ, ਉਹ ਸਾਡਾ ਪੱਕਾ ਬਾਈ, ਉੱਥੋਂ ਜਦੋਂ ਸਾਡਾ ਜੀਅ ਕਰਦਾ ਉੱਥੋਂ ਲੈ ਆਉਣੇ ਆ। ਤੇ ਬਾਕੀ ਆਹ ਸਿਸਟਮ ਆ ਸਾਡਾ। ਆਹ ਪਾ ਰਹੇ ਆ ਅੱਜ zinc ਤੇਤੀ ਪਰਸੈਂਟ ਅੱਠ ਕਿੱਲੋ, ਚਾਰ ਕਿੱਲੋ ਦੀ ਇਹ ਪੈਕਿੰਗ ਆ। ਇਹ ਵਾਲੀ ਬਾਈ ਮੈਨੂੰ ਮਿਲੀ ਆ ਕੈਸ਼ ਦੇ ਉੱਤੇ ਚੁਰਾਨਵੇਂ ਰੁਪਈਏ। ਇੱਕ ਜਿਹੜੀ ਮੈਂ ਪਹਿਲਾਂ ਲੈ ਕੇ ਆਇਆ ਸੀ ਉਹ ਮੈਨੂੰ ਮਿਲੀ ਸੀ ਉਧਾਰ ਦੇ ਉੱਤੇ ਇੱਕ ਸੌ ਦੋ ਰੁਪਈਏ ਜ਼ਿੰਕ, ਉਹ ਕੰਪਨੀ ਹੋਰ ਸੀਗੀ, ਇਹ ਇੰਡੋਰਾਮਾ। ਕੈਸ਼ ਤੇ ਉਧਾਰ ਦਾ ਬਾਈ ਵੱਟਾ ਤਾਂ ਪੈਂਦਾ ਹੀ ਆ। ਤੇ ਆਹ ਤੁਹਾਡੇ ਸਾਹਮਣੇ ਹੁਣ ਪਾਵਾਂਗੇ। ਚੱਲ ਬਈ ਸਾਬੀ, ਮਿੱਟੀ ਦੇ ਵਿੱਚ ਰਲਾ ਕੇ ਪਾਉਣੀ ਆ। ਦੂਜੀ ਯੂਰੀਆ ਤੋਂ ਪਹਿਲਾਂ, ਪਹਿਲੀ ਯੂਰੀਆ ਤੋਂ ਬਾਅਦ ਜ਼ਿੰਕ ਪਾਉਣੀ ਆ ਖੇਤ ਦੇ ਵਿੱਚ ਜ਼ਰੂਰੀ। ਜ਼ਿੰਕ ਇੱਕ ਇਹੋ ਜਿਹਾ ਤੱਤ ਆ, ਜ਼ਰੂਰੀ ਤੱਤ ਆ। ਤੇ ਇੱਕ ਐਤਕੀ ਬਾਸਮਤੀ ਦੇ ਉੱਤੇ ਨਾ ਗਰੋਥ ਤੋਂ ਰੋਕਣ ਦੇ ਲਈ ਵੀ ਪ੍ਰੋਡਕਟ ਦੀ ਸਪਰੇਅ ਕਰਾਂਗੇ ਥੋੜ੍ਹੀ ਜਿਹੀ ਥਾਂ ਦੇ ਉੱਤੇ, ਤੇ ਉਹਦੇ ਨਾਲ ਕਹਿੰਦੇ ਵੀ ਡਿੱਗਦੀ ਨਹੀਂ ਇਹ। ਬਾਕੀ ਐਤਕੀ ਰੇਹ ਦੀ ਮੈਨੇਜਮੈਂਟ, ਖਾਦ ਦੀ ਮੈਨੇਜਮੈਂਟ ਉਹ ਸਹੀ ਤਰੀਕੇ ਨਾਲ ਰੱਖਾਂਗੇ ਤੇ ਤੁਹਾਨੂੰ ਦੱਸਾਂਗੇ। ਆ ਵੀ ਝੋਨਾ ਬਈ ਆਪਣਾ, ਤੇ ਆਹ ਦੇਖ ਲਓ ਬਈ, ਇਹਦੇ ਵਿੱਚ ਹਜੇ ਜ਼ਿੰਕ ਦਿੱਤੀ ਨਹੀਂ ਤੇ ਲੋੜ ਆ ਮੈਨੂੰ ਲੱਗਦਾ, ਤੇ ਉਹ ਦੇ ਦਾਂਗੇ ਹੁਣ। ਜ਼ਰੂਰੀ ਨਹੀਂ ਵੀ ਜ਼ਿੰਕ ਸਾਰੇ ਖੇਤਾਂ ਦੇ ਵਿੱਚ ਦਿਓ, ਇਹ ਵੀ ਜ਼ਰੂਰੀ ਨਹੀਂ ਵੀ ਨਾ ਦਿਓ, ਠੀਕ ਹੈ। ਆਹਾ ਛੇ ਕੁ ਕਨਾਲਾਂ ਨੇ ਮੇਰੇ ਕੋਲੇ ਤੇ ਇਹਦੇ ਵਿੱਚ ਮੈਂ ਜ਼ਿੰਕ ਨਹੀਂ ਦਿੱਤੀ, ਸਿਰਫ ਟਰਾਇਲ ਦੇ ਵਜੋਂ ਵੀ ਜੇ ਨਾ ਦੇਵਾਂਗੇ ਤਾਂ ਫਿਰ ਕੀ ਹੋ ਜਾਊਗਾ, ਹਨਾ। ਤੇ ਆਹ ਝੋਨਾ ਦੇਖੋ ਬਈ, ਇਹਦੇ 'ਚ ਵੀ ਜੰਤਰ ਸੀ, ਇਹ ਪਛੇਤਾ ਸੀਗਾ। ਤੇ ਇੱਕ ਉਹ ਉਧਰ ਦੋ ਟਰਾਇਲ ਹੋਰ ਨੇ, ਉਹ ਇੱਕ ਵੈਰਾਈਟੀ ਤਾਂ ਹਜੇ ਲਾਂਚ ਨਹੀਂ ਹੋਈ, ਅਗਲੇ ਸਾਲ ਲਾਂਚ ਹੋਊਗੀ। ਤੇ ਇੱਕ ਵੈਰਾਈਟੀ ਹੈ ਜਿਹੜੀ ਉਹ ਹਾਈਬ੍ਰਿਡ ਵੈਰਾਈਟੀ ਆ, ਉਹ ਲਾਂਚ ਆ, ਉਹਦਾ ਵੈਸੇ ਜ਼ਮੀਨ ਦੇ ਹਿਸਾਬ ਦੇ ਨਾਲ ਟਰਾਇਲ ਕਰਿਆ। ਦੋਨੇ ਪੀ ਆਰ ਇੱਕ ਸੌ ਛੱਬੀ ਜਿੰਨਾ ਟਾਈਮ ਲੈਂਦੀਆਂ ਨੇ। ਦੋ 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 ਅੱਠ ਅੱਠ ਕਿਲੋ ਬਈ ਇਹ ਜ਼ਿੰਕ ਅਸੀਂ ਪਾ ਰਹੇ ਹਾਂ ਮਿੱਟੀ ਦੇ ਵਿੱਚ ਰਲਾ ਕੇ। ਯੂਰੀਆ ਦੇ ਵਿੱਚ ਵੀ ਪਾ ਸਕਦੇ ਹੋ, ਪਰ ਮਿੱਟੀ ਦੇ ਵਿੱਚ ਕੰਮ ਇਹ ਬਹੁਤ ਕਰੂਗਾ। ਪਾਣੀ ਆ ਜਿਹੜਾ ਉਹ ਹਲਕਾ ਫੁਲਕਾ ਜਿਹਾ ਹੋਣਾ ਚਾਹੀਦਾ। ਹਲਕੇ ਫੁਲਕੇ ਪਾਣੀ ਤੋਂ ਬਾਅਦ ਜਦੋਂ ਤੁਸੀਂ ਛਿੱਟਾ ਦੇ ਦੋਗੇ, ਉਦੋਂ ਬਾਅਦ ਚਾਹੇ ਸ਼ਾਮ ਨੂੰ ਚਾਹੇ ਅਗਲੇ ਦਿਨ ਪਾਣੀ ਭਰ ਦਿਓ ਤੇ ਤੁਹਾਡੇ ਕੋਲੇ ਕੰਮ ਦੇਖੋ ਕਰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਹੋਰ ਵੀਡੀਓ ਲਗਾਤਾਰ ਪਾਉਂਦੇ ਰਹਾਂਗੇ। Thank you so much.